ਮੰਜੇ ਤੇ ਬਹਿਣਾ ਨਾ ਜੀ, ਮੰਜਾ ਥੱਲੇ ਹੋ ਜਾਣਾ, ਇੰਨਾ ਭਾਰ ਸੀ ਉਹਨਾਂ ਕੋਲ। ਤੇ ਤੁਰਦੇ ਸੀ, ਬੱਲੇ ਮਿਲਿਆ ਨਹੀਂ ਜਾਂਦਾ ਉਹਨਾਂ ਨੂੰ ਭੱਜ ਭੱਜ। ਉਹਨਾਂ ਦੀਆਂ ਗੱਲਾਂ ਉਹਨਾਂ ਨਾਲ ਹੀ ਸੀ। ਬਾਬੇ ਮਾਨ ਚੱਲ ਜੱਗ ਬਾਣੀ ਅੱਜ ਵੀ ਕੱਢ ਲਓ, ਬਾਬਾ ਬੋਹੜ ਅੱਤਵਾਦੀ ਬਾਬਾ ਬੋਹੜ। ਜਿੱਦਣ ਇਹਨਾਂ ਦੇ ਘਰ ਤੇ ਫਾਇਰਿੰਗ ਹੋਈ, ਉੱਦਣ ਉਹਨੇ ਲਿਖਿਆ ਜਿਹੜਾ ਦਿੱਲੀ ਨੂੰ ਦਬਕੇ ਮਾਰਦਾ ਉਹਦੇ ਘਰ ਤੇ ਅੱਜ ਫਾਇਰਿੰਗ ਹੋ ਗਈ। ਇਕੱਲੇ ਉਸੇ ਦਾ ਲਿਖਿਆ, ਹੋਰ ਨਹੀਂ ਕਿਹਾ ਜਿਹੜਾ ਦਿੱਲੀ ਨੂੰ ਦਬਕੇ ਮਾਰਦਾ। ਉਹਨਾਂ ਦੀਆਂ ਗੱਲਾਂ ਉਹਨਾਂ ਨਾਲ। ਉਹਨਾਂ ਦੀ ਇਹ ਨਹੀਂ ਕਿ ਇੱਥੇ ਬੈਠੇ ਤੇ ਫੋਰਸ ਬੂਹੇ ਅਗਾੜੀ ਆ ਗਈ ਤੇ ਮੁੜ ਕੇ ਐ ਨੂੰ ਭੱਜਣਾ ਨਾ, ਫਿਰ ਬੂਹੇ ਵੱਲ ਨੂੰ ਭੱਜਣਾ। ਹਾਂ, ਫੋਰਸ ਉਹ ਸੜਕ ਤੇ ਤੁਰੀ ਜਾਂਦੀ, ਫੇਰ ਆਖਣਾ ਚਲੋ ਆਪਾਂ ਇੱਥੋਂ ਅੱਗੇ ਨਿਕਲ ਚੱਲੀਏ। ਜੋ ਮੈਂ ਵੇਖਿਆ ਉਹਨਾਂ ਦਾ, ਜੇ ਫੋਰਸ ਦਿਸਿਆ ਵੀ ਸਿੱਧੇ ਟਾਰਗੇਟ ਤੇ ਆ ਰਹੀ, ਫਿਰ ਭੱਜ ਕੇ ਉਹ ਉੱਥੇ ਜਾ ਕੇ ਗੰਨ ਬੀੜ ਦੇਣੀ ਪਹਿਲਾਂ ਹੀ ਜਾ ਕੇ। ਮੈਂ ਕਿਹਾ ਬਾਬੇ ਨਹੀਂ ਆਏ ਕਦੀ। ਆਂਦੀ ਵਾਹਿਗੁਰੂ ਵਾਹਿਗੁਰੂ, ਕੰਨਾਂ ਨੂੰ ਹੱਥ ਲਾਓ ਉਹਨਾਂ ਦੀ ਤੇ ਜਿੱਧਰ ਨੂੰ ਆਵਾਜ਼ ਆਉਂਦੀ ਗੱਡੀਆਂ ਹੀ ਲਾਈਨਾਂ ਵੱਜੀਆਂ ਜਾਂਦੀਆਂ ਸੀ ਆਰ ਪੀ ਦੀਆਂ। ਮਾਤਾ ਮੇਰੀ ਤੇ ਕੰਨਾਂ ਨੂੰ ਹੱਥ ਲਾ ਕਹਿੰਦੀ ਵਾਹਿਗੁਰੂ ਵਾਹਿਗੁਰੂ, ਉਹਨਾਂ ਦਾ ਨਾ ਨਾਂ ਲਓ। ਮੁੱਖ ਖਾੜਕੂ ਬੜੇ, ਪਰ ਉਹ ਉਹ ਬਾਬਾ ਬੋਹੜ ਐਵੇਂ ਨਹੀਂ ਲਿਖਦਾ, ਜੱਗ ਬਾਣੀ ਵਾਲਾ ਬੜਾ ਤਜਰਬੇ ਵਾਲਾ, ਭਾਵੇਂ ਸਾਡਾ ਦੁਸ਼ਮਣ ਉਹਦਾ ਤਜਰਬਾ ਉਹਦਾ ਮੰਨਣਾ ਪਊ। ਇੱਕ ਉਹ ਖਾੜਕੂ ਆ, ਜਿੱਦਣ ਸ਼ਹੀਦ ਹੋਇਆ ਤੇ ਪੁਲਿਸ ਨੇ ਦੀਵੇ ਜਗਾਏ ਤੇ ਗੋਲੀਆਂ ਚਲਾਈਆਂ ਥਾਣਿਆਂ 'ਚ। ਪੁਲਿਸ ਨੇ ਦੀਵੇ ਜਗਾਏ ਤੇ ਥਾਣਿਆਂ 'ਚ ਗੋਲੀਆਂ ਚੱਲੀਆਂ, ਖੁਸ਼ੀਆਂ ਮਨਾਈਆਂ।